ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਤਵੀਤ
ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਉਹ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ
ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਓ ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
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 ਗੜਵਾ ਲੈ ਦੇ ਚਾਂਦੀ ਦਾ
ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਓ ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
ਗੜਵਾ ਲੈ ਦੇ ਚਾਂਦੀ ਦਾ, ਵੇ ਲੱਕ ਹਿੱਲੇ ਮਜਾਜਣ
ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਉਹ ਚਾਵਲਾਂ ਦਾ ਪਾਣੀ ਮੇਰੇ ਬੂਹੇ ਅੱਗੇ ਡੋਲਿਆ।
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 ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ।
ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
ਜੇ ਮਾਹੀਆ ਵੇ ਮੇਰੀ ਤੋਰ ਵੇਖਣੀ।
ਜੇ ਮਾਹੀਆ ਵੇ ਮੇਰੀ ਤੋਰ ਵੇਖਣੀ।
ਗੜਵਾ ਲੈ ਦੇ ਚਾਂਦੀ
ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਹਾਂਜੀ, ਹੁਣ ਜਿੰਨੇ ਵੀ ਜਿੰਨੀਆਂ ਵੀ ਮੇਰੀਆਂ ਭੈਣਾਂ ਨੱਚ ਕੇ ਸਾਰੇ ਨੇ ਤਾੜੀ ਸਾਰਿਆਂ ਨੂੰ ਲੱਗਣੀ ਚਾਹੀਦੀ ਹੈ। ਤੇ ਕੀ ਕਹਿਣਾ? ਉਹ ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਚੀਚਾਂ ਕਰਕੇ ਉਡਾ ਦਿਆਂਗੇ ਤੈਨੂੰ
ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ ਤੈਨੂੰ, ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ ਤੈਨੂੰ, ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਚੀਚਾਂ ਕਰਕੇ ਉਡਾ ਦਿਆਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ
ਦਿਆਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿਆਂਗੇ।
ਉਹ ਚਾਵਲਾਂ ਦਾ ਪਾਣੀ ਮੇਰੇ ਬੂਹੇ ਅੱਗੇ ਡੋਲਿਆ।
ਚਾਵਲਾਂ ਦਾ ਪਾਣੀ ਮੇਰੇ ਬੂਹੇ ਅੱਗੇ ਡੋਲਿਆ।
ਚਾਵਲਾਂ ਦਾ ਪਾਣੀ ਮੈਂ ਤਾਂ ਬੂਹੇ ਅੱਗੇ ਡੋਲਿਆ।
ਚਾਵਲਾਂ ਦਾ ਪਾਣੀ ਮੈਂ ਤਾਂ ਬੂਹੇ ਅੱਗੇ ਡੋਲਿਆ।
ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ।
ਨਿਕਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ।
ਕਦੇ ਹਾਂ ਕਰਕੇ, ਕਦੇ ਹੂੰ ਕਰਕੇ,
ਕਦੇ ਹਾਂ ਕਰਕੇ, ਕਦੇ ਹੂੰ ਕਰਕੇ,
ਕਦੇ ਹਾਂ ਕਰਕੇ, ਕਦੇ ਹੂੰ ਕਰਕੇ,
ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਮੁਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਗੇੜਾ ਦੇ ਦੇ ਨੀ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਤੇ ਹੁਣ ਕੀ ਕਹਿਣਾ? ਹੋ ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ,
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 ਗੜਵਾ ਲੈ ਦੇ ਚਾਂਦੀ ਦਾ ਵੇ ਲੱਕ
ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਤੇ ਹੁਣ ਕੀ ਕਹਿਣਾ? ਹੋ ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ।
ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ।
ਹੋ ਰਾਈ ਰਾਈ ਰਾਈ, ਹੋ ਰਾਈ ਰਾਈ ਰਾਈ, ਹੋ ਰਾਈ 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 ਰਸਤਾ ਛੋੜ ਦਿਓ,
ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ, ਹੀਰ ਮਜਾਜਣ ਆਈ ਰਸਤਾ ਛੋੜ ਦਿਓ।
ਹੋ ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ,
ਆਪ ਤਾਂ ਮੁੰਡੇ ਨੇ ਕੈਂਠਾ ਕਢਵਾ ਲਿਆ,
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ,
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ।
ਸਾਨੂੰ ਨਾ ਕਰਾ ਕੇ ਦਿੱਤੀ ਸੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ
ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ, ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ, ਠੱਗੀ ਜ਼ਾਲਮਾ।
ਉਹ ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ,
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ।
ਸਾਨੂੰ ਨਾ ਕਰਾ ਕੇ ਦਿੱਤੀ ਸੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ
ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ।
ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ।
ਉਹ ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ।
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 ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ।
ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ। ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ।
ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ। ਉਹ ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ।
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ।
ਸਾਨੂੰ ਨਾ ਡਰਾ ਕੇ ਦਿੱਤੀ ਸੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ
ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ।
ਉਹ ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਂਦੀ ਆਂ।
ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਂਦੀ ਆਂ।
ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ।
ਤੱਕ ਤੱਕ ਰਾਹਾਂ ਮੈਂ ਤਾਂ
ਉਹ ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ।
ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ।
ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ
ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ।
ਉਹ ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ।
ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ।
ਸਾਨੂੰ ਨਾ ਡਰਾ ਕੇ ਦਿੱਤੀ ਸੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ
ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ ਵੇ ਤੂੰ ਦਿਲ ਵਿੱਚ ਰੱਖਦਾ ਠੱਗੀ ਜ਼ਾਲਮਾ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
ਜੇ ਮੁੰਡਿਆ ਤੂੰ ਮੇਰੀ ਤੋਰ ਵੇਖਣੀ।
ਕਰਵਾ ਲੈ ਦੇ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ
ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ।
ਉਹ ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ।
ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ।
ਵੇ ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ।
ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ।
ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ।
ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ।
ਨਨਾਣ
ਭਰਜਾਈ ਅਸੀਂ ਗੂੜੀਆਂ ਸਹੇਲੀਆਂ।
ਨਨਾਣ ਭਰਜਾਈ ਅਸੀਂ ਗੂੜੀਆਂ ਸਹੇਲੀਆਂ। ਉਹ ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਂਦੀ ਆਂ।
ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਂਦੀ ਆਂ।
ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ।
ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਂਦੀ ਆਂ।
ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ
ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇੜੇ।
ਉਹ ਗਿੱਧਾ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਹੋ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਨੀ ਨਜ਼ਰ ਮਾਰ ਕੇ ਵੇਖ ਮੇਲਣੇ, ਹੋ ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ
ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ।
ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਅੱਜ ਹੁਣ ਰਾਉਂਡ ਬਣਾ ਕੇ ਸਾਰੇ ਨੇ ਨੱਚ ਕੇ ਹਾਜ਼ਰੀ ਲਗਾਉਣੀ ਆ ਨਾ, ਤੇ ਕੀ ਕਹਿਣਾ?
ਹਾਂਜੀ, ਜੇ ਤਾਂ ਸਮਝ ਆਉਂਦੀ ਆ, ਵਧੀਆ ਲੱਗਿਆ ਤੇ ਇੱਕ ਵਾਰ ਤਾੜੀ ਲਾ ਕੇ ਦੱਸਿਓ। ਪੱਕੀ। ਸਾਡੇ ਚੇਅਰਮੈਨ ਸਾਹਿਬ ਪਰਮਜੀਤ ਸਿੰਘ ਜੀ ਪੰਮੋ ਪੰਨੂ ਸਾਹਿਬ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀਆਂ ਭੈਣਾਂ ਦੇ ਲਈ ਬਹੁਤ ਸਾਰਾ ਮਾਣ ਪੁੱਜਿਆ ਡੀਜੇ ਲੱਕੀ ਸਾਊਂਡ, ਜਿਹੜੇ ਵੀਰ ਦੀ ਸਾਊਂਡ ਲੱਗੀ ਹੋਈ ਆ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਸਾਡੀਆਂ ਭੈਣਾਂ ਲਈ ਪੁੱਜਿਆ। ਤੇ ਨਾਲ ਮਾਸਟਰ ਲਖਵੀਰ ਦਾਸ ਜੀ, ਉਹਨਾਂ ਵੱਲੋਂ ਵੀ ਬੜਾ ਪਿਆਰ, ਕੰਮਾ ਧੌਲ ਖੁਰਦ ਜੀ, ਉਹਨਾਂ ਵੱਲੋਂ ਬੜਾ ਪਿਆਰ ਇਹਨਾਂ ਧੀਆਂ ਦੇ ਲਈ ਪੁੱਜਿਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕਿ ਦਿੱਲੀ ਵਿੱਚ ਦਾਮਨੀ ਸ਼ਿਕਾਰ ਹੋ ਗਈ ਪਾਪੀਆਂ ਦਾ, ਦਿੱਲੀ ਵਿੱਚ ਦਾਮਨੀ ਸ਼ਿਕਾਰ ਹੋ ਗਈ ਪਾਪੀਆਂ ਦਾ, ਕਿ ਧੀ ਭੈਣ ਕਾਹਤੋਂ ਨਹੀਂ ਕੋਈ ਦਿਲੋਂ ਸਤਿਕਾਰ ਦਾ। ਇੱਕ ਪਾਸੇ ਲੋਕੀ ਪੂਜਾ ਕਰਦੇ ਨੇ ਕੰਜਕਾਂ ਦੀ, ਕੁੱਖ ਵਿੱਚ ਕਾਹਤੋਂ ਇਹ ਸਮਾਜ ਧੀਆਂ ਮਾਰਦਾ। ਖੇਤਰ ਵਿੱਚ ਹਰੇਕ ਇਹ ਬਰਾਬਰ ਹੈ ਮੁੰਡਿਆਂ ਦੇ, ਸੁੱਖੀ ਕਕਰਾਲੇ ਗੋਰਾ ਝੂਠ ਨਹੀਂ ਮਾਰਦਾ, ਸੁੱਖੀ ਕਕਰਾਲੇ ਗੋਰਾ ਝੂਠ ਨਹੀਂ ਮਾਰਦਾ। ਜਿਹੜੀਆਂ ਭੈਣਾਂ ਵਿੱਚ ਗੱਲਾਂ ਕਰਦੀਆਂ ਨੇ, ਪਰ ਰੋਜ਼ ਹੀ ਗੱਲਾਂ ਕਰਨੀਆਂ ਨੇ। ਮੇਰਾ ਜਾਣੀ ਕਹਿਣ ਦਾ ਮਤਲਬ ਵੀ ਜਿਹੜਾ ਤੁਹਾਡਾ ਸੌ ਪਰਸੈਂਟ ਧਿਆਨ ਸਾਡੇ ਵੱਲ ਹੋਵੇ, ਇਹ ਇਹ ਨਹੀਂ ਵੀ ਅੱਜ ਧੌਲ ਖੁਰ ਦੇ ਵਿੱਚ ਗਏ, ਘਰੋਂ ਕੰਮ ਛੱਡ ਕੇ ਵੀ ਆਇਓ, ਨੱਚੇ ਟੱਪੇ, ਗਿੱਧਾ ਪਾਇਆ, ਬੋਲੀਆਂ ਪਾਈਆਂ, ਘਰੇ ਚਲੇ ਗਏ। ਇਹਦਾ ਇਹ ਮਤਲਬ ਨਹੀਂ, ਮਤਲਬ ਇਹਦਾ ਕੋਈ ਹੋਰ ਹੈ। ਤੀਆਂ ਮਨਾਉਣ ਦਾ ਕਾਰਨ ਕੀ ਹੈ ਵੀ ਜਿਹੜੇ ਛੋਟੇ ਬੱਚੇ ਆ, ਜਾਣੀ ਕਿ ਧੀਆਂ, ਜਿਨ੍ਹਾਂ ਨੇ ਇੱਕ ਨਾ ਇੱਕ ਦਿਨ ਆ ਕੇ ਮਾਂ ਬਣਨਾ ਹੁੰਦਾ, ਉਹਨਾਂ ਦਾ ਸਤਿਕਾਰ ਕਰਨਾ ਫਰਜ਼ ਬਣਦਾ ਆਪਣਾ। ਜਿੱਥੇ ਮੁੰਡਿਆਂ ਨੂੰ ਪਿਆਰ ਕਰਦੇ, ਉੱਥੇ ਧੀਆਂ ਨੂੰ ਵੀ ਪਿਆਰ ਕਰਿਆ ਕਰੋ। ਇਸ ਕਰਕੇ ਜਿਹੜੀਆਂ ਪੰਜਾਬ ਦੇ ਵਿੱਚ ਧੀਆਂ ਦਾ ਤਿਉਹਾਰ ਮਨਾਇਆ ਜਾਂਦਾ, ਰੱਖੜੀ ਤਿਉਹਾਰ ਤੇ ਆ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਨਗਰ ਦਾ ਸਾਡਾ ਵੀਰ ਭੋਲੂ ਧੌਲ ਮਾਜਰਾ ਬਹੁਤ ਵਧੀਆ ਲਿਖਾਰੀ ਹੈ, ਜਿਹਦੀ ਕਲਮ ਬਹੁਤ ਸੋਹਣਾ ਲਿਖਦੀ ਹੈ ਕਿ ਖੂਹ ਦੀ ਮਾਣ ਦੇ ਉੱਤੇ ਬਹਿ ਕੇ ਜੋ ਗੱਲਾਂ ਸੀ ਕਰੀਆਂ, ਖੂਹ ਦੀ ਮਾਣ ਦੇ ਉੱਤੇ ਬਹਿ ਕੇ ਜੋ ਗੱਲਾਂ ਸੀ ਕਰੀਆਂ, ਅੱਜ ਵੀ ਚੇਤੇ ਆਉਂਦੀਆਂ ਯਾਰੋ ਬੀਤ ਗਈਆਂ ਜੋ ਘੜੀਆਂ। ਨੈਣਾਂ ਵਿੱਚੋਂ ਨੀਰ ਹੈ ਡੁੱਲਦਾ ਜਦ ਆਉਂਦੀ ਯਾਦ ਪੁਰਾਣੀ, ਕਿੱਥੇ ਗਿਆ ਉਹ ਸਰਬਤ ਵਰਗਾ ਖੂਹ ਦਾ ਮਿੱਠਾ ਪਾਣੀ। ਇਹ ਭੋਲੂ ਦੀਆਂ ਲਾਈਨਾਂ ਲਿਖੀਆਂ ਨੇ, ਤਾੜੀ ਮਾਰ ਦੋ ਜੇ ਚੰਗੀਆਂ ਲੱਗੀਆਂ। ਬਾਕੀ ਜਿਹੜਾ ਲੋਪ ਹੁੰਦਾ ਜਾ ਰਿਹਾ ਸੀ ਸਮਾਂ, ਫਿਰ ਤੋਂ ਆਪਾਂ ਪ੍ਰਮੋਟ ਕਰਨ ਜਾ ਰਹੇ ਹਾਂ।
ਸਾਡੇ ਚੇਅਰਮੈਨ ਸਾਹਿਬ ਦੇ ਬੇਟਾ ਜੀ ਹੀਪਾ ਬਾਈ ਵੀ ਆਇਆ ਪੰਧੀਰ ਸਾਹਿਬ, ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ। ਫਿਰ ਤੋਂ ਹੀ ਪੰਜਾਬ ਦੀ ਬੁਲੰਦ ਆਵਾਜ਼ ਸਾਡੀਆਂ ਭੈਣਾਂ ਧੀਮਾਨ ਸਿਸਟਰ ਜੀ।
ਹਾਂਜੀ, ਥੋੜਾ ਥੋੜਾ ਨਾ ਰਾਉਂਡ ਖੁੱਲਾ ਕਰ ਲਓ ਸਾਰੇ ਜਣੇ, ਸਪੇਸ ਬਣਾ ਲੈਣੀ ਹੈ ਸਾਰਿਆਂ ਨੇ।